ਬੜੇ ਹੀ ਸਤਿਕਾਰਯੋਗ ਸਿੱਖਾਂ ਦੀ ਨੁਮਾਇੰਦਾ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ Dhami ਸਾਹਿਬ ਹੁਣੇ ਗੁਰੂ ਦੇ ਸ਼ਬਦ ਦੀ ਗੱਲ ਕਰ ਰਹੇ ਸੀ। ਮੈਂ ਉਸੇ ਲੜੀ ਨੂੰ ਅੱਗੇ ਤੋਰਾਂਗਾ। ਉਹਨਾਂ ਨੇ ਅਖੀਰ ਤੇ ਜੋ ਗੁਰਮਤਿ ਦਾ ਇੱਕ ਬਹੁਤ ਵੱਡਾ ਅਹਿਮ ਸਿਧਾਂਤ ਹੈ, ਉਹਦੀ ਗੱਲ ਕੀਤੀ ਕਿ ਜਿਸ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋਤੀ ਜੋਤ ਸਮਾਏ ਨੇ, ਉਹਦੇ ਤੋਂ ਪਹਿਲਾਂ ਸਾਡੇ ਗੁਰੂ ਨੇ ਸਾਨੂੰ ਇੱਕ ਹੁਕਮ ਕੀਤਾ, ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ। ਅੱਜ ਇਸ ਗੱਲ ਨੂੰ ਸਮਝਣ ਦੀ ਬੜੀ ਲੋੜ ਹੈ। ਅੱਜ ਆਪਾਂ ਇੱਥੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਇੱਥੇ ਆਏ ਨੇ, ਉਹਨਾਂ ਦੀ ਆਉਣ ਦੀ ਆਮਦ ਦੇ ਵਿੱਚ ਆਪਣੇ ਗੁਰੂ ਨੂੰ ਯਾਦ ਕਰ ਰਹੇ। ਸਿੱਖ ਹਮੇਸ਼ਾ ਹੀ ਆਪਣੇ ਗੁਰੂ ਨੂੰ ਆਪਣੇ ਚੇਤਿਆਂ ਦੇ ਵਿੱਚ ਰੱਖਦਾ। ਸਿੱਖ ਦੇ ਚੇਤਿਆਂ ਦੇ ਵਿੱਚੋਂ ਕਦੀ ਵੀ ਗੁਰੂ ਬਾਹਰ ਨਹੀਂ ਹੁੰਦਾ। ਤੇ ਗੁਰੂ ਵੀ ਸਾਡਾ ਜਿਹੜਾ ਹੈ ਉਹ ਸਾਡੇ ਨਾਲ ਹੈ, ਸਾਡੇ ਅੰਗ ਸੰਗ ਹੈ। ਗੁਰ ਮੇਰਾ ਸੰਗ ਸਦਾ ਹੈ ਨਾਲੇ। ਤਾਂ ਜਿਹੜੇ ਸਿਧਾਂਤ ਦੀ ਗੱਲ ਪ੍ਰਧਾਨ ਸਾਹਿਬ ਕਰ ਰਹੇ ਸੀ, ਇਹਨੂੰ ਅੱਜ ਸਮਝਣ ਦੀ ਬੜੀ ਲੋੜ ਹੈ। ਆਪਾਂ ਜਦੋਂ ਘੁੰਮਦੇ ਹਾਂ, ਪੰਜਾਬ ਦੇ ਪਿੰਡਾਂ ਦੇ ਵਿੱਚ ਜਾਂਦੇ ਹਾਂ, ਤਾਂ ਕਈ ਥਾਈਂ ਇਹ ਵੀ ਨਜ਼ਰ ਆਉਂਦਾ ਹੈ ਕਿ ਸਾਡੇ ਹੀ ਕਈ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਹੋਰ ਬੰਦਿਆਂ ਨੂੰ, ਦੇਹਧਾਰੀ ਗੁਰੂ ਡੰਮ ਨੂੰ ਵੀ ਮੰਨੀ ਜਾਂਦੇ। ਗੁਰਮੁਖੋ, 10 ਪਾਤਸ਼ਾਹੀਆਂ ਨੇ ਇਸ ਸੰਸਾਰ ਦੇ ਲਈ, ਪੰਥ ਦੇ ਲਈ, ਇਸ ਮਿੱਟੀ ਦੇ ਲਈ, ਪੰਜਾਬ ਦੇ ਲਈ ਜਿਹੜੇ ਯੋਗਦਾਨ ਪਾਏ ਆ, ਆ ਜਿੰਨੇ ਵੀ ਦੇਹਧਾਰੀ ਬਣੇ ਨੇ, ਇਹਨਾਂ ਦੀ ਇਸ ਸੰਸਾਰ ਨੂੰ, ਪੰਥ ਨੂੰ ਜਾਂ ਫਿਰ ਇਸ ਪੰਜਾਬ ਨੂੰ ਕੀ ਦੇਣ ਹੈ? ਕੁਛ ਵੀ ਨਹੀਂ। ਸਾਨੂੰ ਸਾਡੇ ਗੁਰੂ ਨੇ ਬੜਾ ਸਪਸ਼ਟ ਕਿਹਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਕਿ ਅਸੀਂ ਬਾਣੀ ਨੂੰ ਗੁਰੂ ਮੰਨਣਾ ਹੈ ਤੇ ਗੁਰਬਾਣੀ ਨੂੰ ਗੁਰੂ ਮੰਨਦਿਆਂ ਆਪਣੇ ਜੀਵਨ ਦੇ ਜਿਤਨੇ ਵੀ ਕਾਰਜ ਨੇ, ਇਹ ਗੁਰਬਾਣੀ ਦੇ ਮੁਤਾਬਕ ਕਰਨੇ। ਸਿੱਖ ਨੂੰ ਕੋਈ ਭੁਲੇਖਾ ਨਾ ਰਵੇ।
ਕਿ ਸਾਡਾ ਕੋਈ ਬੰਦਾ ਦਸਵੇਂ ਪਾਤਸ਼ਾਹ ਤੋਂ ਬਾਅਦ ਗੁਰੂ ਹੋ ਸਕਦਾ ਹੈ। ਪਾਤਸ਼ਾਹ ਨੇ ਪੱਕੀ ਮੋਹਰ ਲਾਈ ਤੇ ਸਾਨੂੰ ਤਾਕੀਦ ਕੀਤੀ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖ ਨੂੰ ਰਾਈ ਮਾਤਰ ਵੀ ਇਸ ਗੱਲ ਤੋਂ ਇਧਰ ਤੋਂ ਉਧਰ ਨਹੀਂ ਹੋਣਾ ਚਾਹੀਦਾ। ਮੈਂ ਦੂਜੀ ਬੇਨਤੀ ਕਰਦਾ ਇਹ ਠੀਕ ਹੈ, ਸਾਨੂੰ ਜੀਵਨ ਦੇ ਵਿੱਚ ਬੜੀਆਂ ਪਰੇਸ਼ਾਨੀਆਂ ਹੋ ਸਕਦੀਆਂ ਨੇ, ਮੁਸ਼ਕਲਾਂ ਹੋ ਸਕਦੀਆਂ ਨੇ, ਆਫਤਾਂ ਆ ਜਾਂਦੀਆਂ ਨੇ, ਪਰ ਗੁਰੂ ਨੇ ਪੱਕੀ ਮੋਹਰ ਲਾ ਕੇ ਸਾਨੂੰ ਆਖਿਆ ਹੈ ਕਿ ਜੀਵਨ ਦੇ ਵਿੱਚ ਕੋਈ ਵੀ ਮੁਸ਼ਕਲ ਆ ਜੇ, ਕੋਈ ਵੀ ਆਫਤ ਆ ਜੇ, ਜੇ ਅਸੀਂ ਧੁਰ ਕੀ ਬਾਣੀ ਦੇ ਨਾਲ ਜੁੜ ਜਾਵਾਂਗੇ, ਇਹ ਸਾਡੇ ਗੁਰੂ ਦੀ ਬਾਣੀ ਸਾਡੀਆਂ ਚਿੰਤਾਵਾਂ ਨੂੰ ਦੂਰ ਕਰ ਦੇਵੇ। ਬੜੇ ਸਪਸ਼ਟ ਬਚਨ ਨੇ, ਆਪਾਂ ਕਈ ਵਾਰੀ ਪੜ੍ਹਦੇ ਹਾਂ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਦੇ ਲੜ ਲਾਇਆ ਹੈ ਗੁਰੂ ਨੇ। ਦੂਜੀ ਗੱਲ, ਸਰੀਰ ਗੁਰੂ ਪੰਥ ਦੇ ਵਿੱਚ, ਔਰ ਇਹ ਗੁਰੂ ਨੇ ਕਿਹਾ, ਸਰੀਰ ਗੁਰੂ ਦੀ ਜਿਹੜੀ ਜੁਗਤ ਹੈ ਉਹ ਸਮੁੱਚੇ ਖਾਲਸਾ ਪੰਥ ਦੇ ਵਿੱਚ ਹੈ। ਇਸ ਕਰਕੇ ਜਿਹੜਾ ਇਹ ਗੁਰੂ ਖਾਲਸਾ ਪੰਥ ਹੈ, ਇਹਦਾ ਵੀ ਸਿਧਾਂਤ ਬੜਾ ਵੱਡਾ ਹੈ। ਮੈਂ ਕਨਿੰਗਮ ਨੂੰ ਪੜ੍ਹ ਰਿਹਾ ਸੀ, ਉਹਨੇ ਆਪਣੀ ਲਿਖਤ ਦੇ ਵਿੱਚ ਲਿਖਿਆ ਹੈ, ਜਦੋਂ ਸਿੱਖਾਂ ਦੀਆਂ ਐਂਗਲੋ ਵਾਰ ਅੰਗਰੇਜ਼ਾਂ ਦੇ ਨਾਲ ਹੋਈਆਂ, ਇੱਕ ਗਹਿ ਕੱਚ ਲੜਾਈ ਦੇ ਵਿੱਚ ਇੱਕ ਗੁਰੂ ਕਾ ਨਿਹੰਗ ਸਿੰਘ ਲੜ ਰਿਹਾ ਸੀ। ਉਹ ਜਿਹੜਾ ਨਿਹੰਗ ਸਿੰਘ ਲੜ ਰਿਹਾ ਸੀ ਬੜਾ ਜ਼ਖਮੀ ਹੋ ਗਿਆ, ਉਹ ਧਰਤੀ ਤੇ ਡਿੱਗਾ ਪਿਆ। ਕਨਿੰਗਮ ਕਹਿੰਦਾ ਮੈਂ ਉਹਦੇ ਕੋਲ ਗਿਆ, ਉਹਨੂੰ ਕੋਲ ਜਾ ਕੇ ਮੈਂ ਪਾਣੀ ਪਿਆਉਣ ਦੀ ਕੋਸ਼ਿਸ਼ ਕੀਤੀ, ਉਹ ਟੁਕਿਆ ਪਿਆ ਸੀ, ਪਰ ਉਹਨੇ ਇੱਕ ਹੱਥ ਦੇ ਨਾਲ ਆ ਤੇਗ ਜਿਹੜੀ ਸੀ ਘੁੱਟ ਕੇ ਫੜੀ ਸੀ। ਮੈਂ ਉਹਨੂੰ ਆਖਿਆ ਇਹ ਤੇਗ ਛੱਡ ਦੇ, ਤੇ ਉਹ ਗੁਰੂ ਦੇ ਸਿੰਘ ਦਾ ਜਵਾਬ ਸੀ, ਅਜੇ ਪੰਥ ਦਾ ਹੁਕਮ ਨਹੀਂ ਹੋਇਆ, ਅਜੇ ਪੰਥ ਦਾ ਹੁਕਮ ਨਹੀਂ, ਇਸ ਲਈ ਮੈਂ ਤੇਗ ਤੋਂ ਆਪਣਾ ਹੱਥ ਆਪਣੀ ਮੁੱਠੀ ਨਹੀਂ ਛੱਡਾ। ਕਨਿੰਗਮ ਕਹਿੰਦਾ ਮੈਂ ਸੋਚਾਂ ਦੇ ਵਿੱਚ ਪੈ ਗਿਆ, ਇਹ ਸਾਰੇ ਸ਼ਹੀਦ ਹੋ ਗਏ ਨੇ, ਅਜੇ ਵੀ ਇਹ ਕਹਿ ਰਿਹਾ ਮੈਨੂੰ ਪੰਥ ਦਾ ਹੁਕਮ ਨਹੀਂ ਆਇਆ, ਇਹ ਪੰਥ ਕੀ ਆ? ਉਹਨੇ ਆਖਿਆ ਪੰਥ ਕੀ ਹੈ? ਇਹ ਪੰਥ ਜਿਹਨੂੰ ਪਾਤਸ਼ਾਹ ਨੇ ਜਿਹਦੇ ਬਾਰੇ ਕਿਹਾ ਕਿ ਗੁਰੂ ਦਾ ਸਰੀਰ ਪੰਥ ਦੇ ਵਿੱਚ ਆ, ਅੱਜ ਇਹ ਪੰਥ ਪੂਰੇ ਦੁਨੀਆ ਦੇ ਵਿੱਚ ਹੈ, ਸੰਸਾਰ ਦੇ ਵਿੱਚ ਹੈ। ਮੈਂ ਇੱਕ ਬੇਨਤੀ ਕਰਦਾ ਹੁੰਦਾ, ਸਾਡੇ ਵਿੱਚ ਬੜੀਆਂ ਸਾਂਝਾਂ ਨੇ। ਸਿੱਖਾਂ ਦੇ ਕੋਲ ਇਕੱਠੇ ਹੋਣ ਦੇ ਲਈ ਇੰਨਾ ਕੁਛ ਹੈ, ਸਾਨੂੰ ਕੋਈ ਜੁਦਾ ਕਰ ਹੀ ਨਹੀਂ ਸਕਦਾ। ਪਹਿਲੀ ਗੱਲ, ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਮੰਨਦੇ ਹਾਂ। ਦੂਜੀ ਗੱਲ, ਅਸੀਂ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ, ਅਸੀਂ ਵਾਸੀ ਅਨੰਦਪੁਰ ਸਾਹਿਬ ਦੇ ਹਾਂ। ਤੇ ਤੀਜੀ ਗੱਲ, ਸਮੂਹਕ ਰੂਪ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਹੋਵੇ, ਉਹ ਗੁਰੂ ਪੰਥ ਦਾ ਇੱਕ ਰੂਪ ਹੈ। ਅੱਜ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਹੈ। ਅੱਜ ਗੁਰੂ ਪੰਥ ਦੇ ਸਿਧਾਂਤ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਸਾਡੇ ਬਜ਼ੁਰਗਾਂ ਨੇ, ਆਪਾਂ ਜਿਵੇਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹਾਂ, ਇਹਨਾਂ ਗੁਰਦੁਆਰਿਆਂ ਨੂੰ ਪੰਥਕ ਹੱਥਾਂ ਦੇ ਵਿੱਚ ਲਿਆਉਣ ਦੇ ਲਈ ਵੱਡੀਆਂ ਸ਼ਹਾਦਤਾਂ ਦਿੱਤੀਆਂ। ਪਰ ਪਿਛਲੇ ਕੁਝ ਸਮੇਂ ਤੋਂ ਥੋੜੇ ਦਿਨ ਪਹਿਲਾਂ ਮੈਂ ਰਾਜਸਥਾਨ ਗਿਆ, ਉੱਥੇ ਇੱਕ ਬੜਾ ਵੱਡਾ ਸਾਡਾ ਗੁਰਦੁਆਰਾ ਹੈ। 8-9 ਵੱਖ-ਵੱਖ ਟੋਲੇ ਮੈਨੂੰ ਮਿਲਣ ਆਏ। ਉਹ ਕਹਿੰਦੇ ਜੀ ਇਹ ਗੁਰਦੁਆਰੇ ਦਾ ਮਸਲਾ ਬੜਾ ਪੁਰਾਣਾ, ਹੱਲ ਕਰੋ। ਮੈਂ ਕਿਹਾ ਗੱਲ ਕੀ ਹੈ? ਕਹਿੰਦੇ ਜਿਹੜਾ ਇੱਕ ਵਾਰੀ ਬਹਿ ਜਾਂਦਾ ਬਾਅਦ ਵਿੱਚ ਸਰਕਾਰ ਉਹਦੀ ਮਦਦ ਕਰਦੀ, ਉਹ ਮਨ ਮਰਜ਼ੀ ਨਾਲ ਕਰਦਾ। ਤੇ ਮੇਰੇ ਮਨ 'ਚ ਆਇਆ, ਆ ਜਿਹੜੇ ਲੋਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਜੇ ਅਸੀਂ ਨਾ ਜਾਗੇ ਤਾਂ ਜਿਵੇਂ ਛੋਟੀਆਂ ਛੋਟੀਆਂ ਕਮੇਟੀਆਂ ਬਿਠਾ ਕੇ ਉਹਨਾਂ ਨੂੰ ਬੰਦੇ ਉੱਥੇ ਬਹਾਲੇ ਜਾਂਦੇ, ਫਿਰ ਸਰਕਾਰਾਂ ਮਗਰ ਖੜ ਜਾਂਦੀਆਂ। ਜੇ ਅਸੀਂ ਆਪਣੀ ਇਸ ਨੁਮਾਇੰਦਾ ਸੰਸਥਾ ਨੂੰ ਸਰਕਾਰ ਜਾਂ ਜਿਹੜੇ ਦੀਆਂ ਤਾਕਤਾਂ ਕਮਜ਼ੋਰ ਕਰਨਾ ਚਾਹੁੰਦੀਆਂ ਨੂੰ ਨਾ ਸਮਝੇ, ਤੇ ਸਾਡੇ ਪੰਜਾਬ ਦੇ ਵਿੱਚ ਵੀ ਇਹ ਹਾਲ ਕਰਨਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਪੰਥ ਦੀ ਇੱਕ ਨੁਮਾਇੰਦਾ ਜਮਾਤ ਹੈ। ਪ੍ਰੋਫੈਸਰ ਸ਼ੇਰ ਸਿੰਘ ਦੀ ਇੱਕ ਕਿਤਾਬ ਹੈ ਬੜੀ ਸੋਹਣੀ, ਗੁਰੂ ਗ੍ਰੰਥ ਗੁਰੂ ਪੰਥ। ਇਹਨੂੰ ਕਿਤੇ ਪੜ੍ਹ ਕੇ ਦੇਖਿਓ ਵੀ ਇਹ ਸਾਰੀਆਂ ਸੰਸਥਾਵਾਂ ਦਾ ਰੋਲ ਕੀ ਹੈ। ਅੱਜ ਸਾਡੇ ਖਿਲਾਫ ਇਹ ਬਿਰਤਾਂਤ ਘੜੇ ਜਾਂਦੇ। ਗੁਰੂ ਪੰਥ ਦੇ ਸਿਧਾਂਤ ਨੂੰ ਜਿੱਦਣ ਅਸੀਂ ਪੂਰੀ ਤਰ੍ਹਾਂ ਸਮਝ ਗਏ, ਉਦਣ ਹਰ ਸਿੱਖ ਜਿਹੜਾ ਨਾ ਉਹ ਆਪਣੇ ਗੁਰੂ ਦੇ ਲਈ ਹਮੇਸ਼ਾ ਗੁਰੂ ਦੀ ਸੇਵਾ ਦੇ ਲਈ ਉਹ ਤਤਪਰ ਰਹੇ। ਜਿੱਥੇ ਅਸੀਂ ਨਿੱਜੀ ਜੀਵਨ ਇੱਕ ਜਿਉਂਦੇ ਹਾਂ, ਉੱਥੇ ਸਾਡਾ ਇੱਕ ਪੰਥਕ ਜੀਵਨ ਹੈ।
ਸ਼ਖਸੀ ਜੀਵਨ ਹੈ, ਦੂਜਾ ਸਾਡਾ ਪੰਥਕ ਜੀਵਨ ਹੈ। ਪੰਥਕ ਜੀਵਨ ਦੇ ਵਿੱਚ ਅਸੀਂ ਗੁਰੂ ਪੰਥ ਦੇ ਪ੍ਰਤੀ ਬਹੁਤ ਸਾਰੇ ਫਰਜ਼ਾਂ ਦੀ ਪੂਰਤੀ ਕਰਨੀ ਆ। ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ, ਇਹਦਾ ਹਿੱਸਾ ਉਦੋਂ ਬਣਿਆ ਜਾਂਦਾ ਜਦੋਂ ਆਪਾਂ ਖੰਡੇ ਬਾਟੇ ਦੀ ਪੌਲ ਛਕਦੇ ਹਾਂ, ਅੰਮ੍ਰਿਤ ਦੀ ਦਾਤ ਲੈਂਦੇ ਹਾਂ। ਆਪਾਂ ਸਾਰੇ ਗੁਰੂ ਵਾਲੇ ਬਣੀਏ, ਅੰਮ੍ਰਿਤ ਦੀ ਦਾਤ ਲਈਏ। ਇੱਕ ਬੇਨਤੀ ਮੈਂ ਹਰ ਥਾਂ ਦੇ ਉੱਤੇ ਕਰਦਾ, ਸਾਡੇ ਗੁਰੂ ਨੇ ਸਾਨੂੰ ਕੇਸ ਸਾਬਤ ਰੱਖਣ ਦਾ ਹੁਕਮ ਕੀਤਾ ਹੈ। ਇੱਥੇ ਬਹੁਤ ਬਜ਼ੁਰਗ ਬੈਠੇ ਨੇ, ਸਾਰੇ ਕੇਸਾਧਾਰੀ ਨੇ, ਪਰ ਸਾਡੀ ਨੌਜਵਾਨ ਪੀੜ੍ਹੀ ਅਜੇ ਬਹੁਤਾ ਗੁਰਦੁਆਰਿਆਂ ਦੇ ਵੱਲ ਨਹੀਂ ਆ ਰਹੀ ਹੈ। ਅਸੀਂ ਉਹਨਾਂ ਨੂੰ ਪ੍ਰੇਰਣਾ ਦੇ ਕੇ ਗੁਰਦੁਆਰਿਆਂ ਦੇ ਵਿੱਚ ਲੈ ਕੇ ਆਈਏ। ਕੇਸ ਗੁਰੂ ਦੀ ਮੋਹਰ ਨੇ, ਆਪਣੇ ਬੱਚਿਆਂ ਨੂੰ ਪ੍ਰੇਰਣਾ ਦਈਏ, ਉਹ ਕੇਸ ਸਾਬਤ ਰੱਖਣ, ਉਹ ਗੁਰੂ ਦੇ ਨਾਲ ਜੁੜਨ, ਉਹ ਗੁਰੂ ਵਾਲੇ ਬਣਨ। ਇਤਿਹਾਸ ਦੀ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰ ਦਵਾਂ। ਸਿੱਖ ਨੂੰ ਸਿੱਖੀ ਕਿੰਨੀ ਪਿਆਰੀ ਆ। ਸਿੱਖ ਸਿੱਖੀ ਦੇ ਵਾਸਤੇ ਕੁਛ ਵੀ ਕਰ ਸਕਦਾ ਹੈ। ਸਿੱਖ ਦੇ ਦਿਲ ਦੇ ਵਿੱਚੋਂ ਕੋਈ ਸਿੱਖੀ ਨੂੰ ਬਾਹਰ ਨਹੀਂ ਕੱਢ ਸਕਦਾ। ਕਿੰਨੀ ਪਿਆਰੀ ਹੈ। ਸਾਡੇ ਇਤਿਹਾਸ ਦੇ ਵਿੱਚ ਪ੍ਰਾਚੀਨ ਪੰਥ ਪ੍ਰਕਾਸ਼ ਇੱਕ ਸਰੋਤ ਗ੍ਰੰਥ ਹੈ। ਜੇ ਸਿੱਖੀ ਨੂੰ ਗੁਰੂ ਪਾਤਸ਼ਾਹ ਤੋਂ ਬਾਅਦ ਸਮਝਣਾ ਹੋਵੇ ਤਾਂ ਪ੍ਰਾਚੀਨ ਪੰਥ ਪ੍ਰਕਾਸ਼ ਸਿੱਖਾਂ ਨੂੰ ਪੜ੍ਹਨਾ ਚਾਹੀਦਾ। ਉਹਦੇ ਵਿੱਚ ਲਿਖਿਆ ਹੈ ਕਿ ਇੱਕ ਸਿੱਖ ਹੈ ਭਾਈ ਸੁਬੇਗ ਸਿੰਘ, ਤੁਸੀਂ ਨਾਮ ਸੁਣਿਆ ਹੋਣਾ। ਅਰਦਾਸ ਆਪਾਂ ਜਦੋਂ ਕਰਦੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ। ਇਹ ਚਰਖੜੀਆਂ ਤੇ ਚੜ੍ਹਨ ਵਾਲਿਆਂ ਦੇ ਵਿੱਚ ਭਾਈ ਸੁਬੇਗ ਸਿੰਘ ਦਾ ਨਾਮ ਆਉਂਦਾ ਹੈ। ਇਹ ਮਿਲਵਰਤਨੀਆਂ ਸਿੱਖ ਹੈ ਤੇ ਲਾਹੌਰ ਰਹਿੰਦਾ। ਇਹਨੂੰ ਜਦੋਂ ਜ਼ਕਰੀਆ ਖਾਨ ਮਰਿਆ ਤੇ ਯਹੀਆ ਖਾਨ ਨੇ ਇਹਦੇ ਪੁੱਤਰ ਸ਼ਾਹਬਾਜ਼ ਸਿੰਘ ਦੇ ਸਮੇਤ ਫੜ ਲਏ। ਝੂਠੀਆਂ ਕੁਛ ਪੂਜਾ ਲਾਈਆਂ ਗਈਆਂ। ਜਦੋਂ ਜਲਾਦ ਨੇ ਇਹਨਾਂ ਨੂੰ ਚਰਖੜੀ ਤੇ ਚਾੜ੍ਹਨ ਦੀ ਪੂਰੀ ਤਿਆਰੀ ਕਰ ਲਈ, ਸਮੇਂ ਦਾ ਹਾਕਮ ਆਣ ਕੇ ਕਹਿੰਦਾ, ਸੁਬੇਗ ਸਿੰਘ, ਲੋਕਾਂ ਨੂੰ ਧੀਆਂ ਪੁੱਤ ਬੜੇ ਪਿਆਰੇ ਹੁੰਦੇ ਨੇ, ਤੇਰਾ ਇੱਕੋ ਇੱਕ ਪੁੱਤ ਹੈ, ਤੂੰ ਆਪਣੇ ਪੁੱਤ ਨੂੰ ਬਚਾ ਲੈ, ਤੇਰੀ ਕੁੱਲ ਰਹਿ ਜਾਵੇਗੀ। ਤੇ ਭਾਈ ਸੁਬੇਗ ਸਿੰਘ ਕਹਿਣ ਲੱਗਾ, ਇਹ ਠੀਕ ਹੈ, ਮੇਰਾ ਪੁੱਤ ਇੱਕ ਹੈ, ਪਰ ਮੈਨੂੰ ਸਿੱਖੀ ਬੜੀ ਪਿਆਰੀ ਆ, ਮੈਂ ਸਿੱਖੀ ਨਹੀਂ ਛੱਡਾਂਗਾ ਆਪਣੇ ਪੁੱਤ ਨੂੰ ਬਚਾਉਣ ਦੇ ਲਈ। ਉਹਨੇ ਆਖਿਆ, ਨਹੀਂ, ਐਵੇਂ ਗੱਲਾਂ ਨੇ ਦੁਨਿਆਵੀ, ਮਰ ਜਾਵੇਂਗਾ, ਤੈਨੂੰ ਕਿਹਨੇ ਪੁੱਛਣਾ ਹੈ, ਤੂੰ ਵੀ ਮਰੇਗਾ, ਤੇਰਾ ਪੁੱਤ ਸ਼ਹੀਦ ਕਰਾਂਗੇ, ਸਿੱਖੀ ਛੱਡ ਦੇ, ਆਪਣੀ ਕੁੱਲ ਬਚਾ।
ਭਾਈ ਰਤਨ ਸਿੰਘ ਭੰਗੂ ਲਿਖਦੇ ਨੇ, ਉੱਥੇ ਭਾਈ ਸੁਬੇਗ ਸਿੰਘ ਦਾ ਜਵਾਬ ਸੀ, ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਸਾਡੇ ਲਈ ਸਾਡੇ ਗੁਰੂ ਨੇ ਆਪਣੇ ਚਾਰ ਪੁੱਤ ਸ਼ਹੀਦ ਕਰਵਾ ਲਏ, ਅਸੀਂ ਆਪਣੇ ਪੁੱਤਰ ਨੂੰ ਰੱਖਣ ਦੇ ਲਈ ਸਿੱਖੀ ਛੱਡ ਦਈਏ, ਇਹਦੇ ਵਿੱਚ ਕਿਹੜੀ ਵਡਿਆਈ ਵਾਲੀ ਗੱਲ ਹੈ? ਭਾਈ ਸੁਬੇਗ ਸਿੰਘ ਨੂੰ ਵੀ ਚਰਖੜੀ ਤੇ ਚਾੜਿਆ, ਭਾਈ ਸ਼ਹਬਾਜ਼ ਸਿੰਘ ਨੂੰ ਚਰਖੜੀ ਤੇ ਚਾੜਿਆ। ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਸਿੱਖ ਚਰਖੜੀ ਤੇ ਚੜ੍ਹ ਕੇ ਸ਼ਹੀਦ ਹੋ ਗਏ, ਪਰ ਉਹਨਾਂ ਨੇ ਕਦੀ ਸਿੱਖੀ ਨੂੰ ਨਹੀਂ ਤਿਆਗਿਆ। ਸਾਡੇ ਦਿਲ 'ਚ ਸਿੱਖੀ ਹੈ, ਸਾਡੇ ਜਜ਼ਬਾਤਾਂ 'ਚ ਸਿੱਖੀ ਹੈ, ਸਾਡੇ ਖੂਨ 'ਚ ਸਿੱਖੀ ਹੈ, ਸਾਡੇ ਰੋਮ ਰੋਮ ਵਿੱਚ ਸਿੱਖੀ ਹੈ। ਅੱਜ ਲੋੜ ਇਹ ਆ, ਆਪਣੀ ਪਨੀਰੀ ਨੂੰ, ਆਪਣੀਆਂ ਪੀੜ੍ਹੀਆਂ ਨੂੰ ਪ੍ਰੇਰਣਾ ਦੇ ਕੇ ਗੁਰੂ ਦੇ ਨਾਲ ਜੋੜੀਏ, ਗੁਰੂ ਦੇ ਕੋਲ ਬਈਏ, ਗੁਰੂ ਵਾਲੇ ਬਣੀਏ, ਇੱਕ ਦੂਜੇ ਦੇ ਨਾਲ ਪਿਆਰ ਕਰੀਏ। ਮੈਂ ਬਹੁਤ ਇਹ ਬੇਨਤੀ ਕਰਦਾ, ਗੁਰੂ ਨੇ ਬਾਣੀ ਦੇ ਵਿੱਚ ਇਹ ਤੇ ਕਿਹਾ ਹੈ, ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਕਿਤੇ ਬਾਣੀ ਦੇ ਵਿੱਚ ਗੁਰੂ ਨੇ ਗੱਲ ਕਹੀ, ਇੱਕ ਸਿੱਖ ਦੂਜੇ ਸਿੱਖ ਦੀ ਨਿੰਦਿਆ ਕਰੇ, ਇੱਕ ਸਿੱਖ ਦੂਜੇ ਸਿੱਖ ਦੀ ਬੁਰਾਈ ਕਰੇ, ਇੱਕ ਸਿੱਖ ਹੀ ਦੂਜੇ ਸਿੱਖ ਨੂੰ ਮਾੜਾ ਕਵੇ? ਸਾਨੂੰ ਤੇ ਗੁਰੂ ਨੇ ਸਿਖਾਇਆ, ਮੇਰੀ ਖੱਲੋ ਮੋਜੜੇ ਗੁਰਸਿੱਖ ਹੰਢੰਦੇ। ਸਾਡੇ ਚੰਮ ਦੇ ਜੁੱਤੇ ਵੀ ਬਣ ਜਾਣ, ਗੁਰੂ ਕਹਿੰਦਾ ਜੇ ਇਹ ਗੁਰਸਿੱਖਾਂ ਦੇ ਪੈਰਾਂ ਦੇ ਵਿੱਚ ਪੈ ਜਾਣ ਤੇ ਮੇਰੇ ਲਈ ਬੜੀ ਚੰਗੀ ਗੱਲ ਹੈ। ਅੱਜ ਲੋੜ ਹੈ ਇੱਕ ਦੂਜੇ ਤੇ ਯਕੀਨ ਕਰੀਏ, ਵਿਸ਼ਵਾਸ ਕਰੀਏ, ਇੱਕ ਦੂਜੇ ਦੀ ਪੱਤ ਕਰੀਏ, ਇੱਕ ਦੂਜੇ ਦਾ ਸਤਿਕਾਰ ਕਰੀਏ, ਮਾਵਾਂ ਭੈਣਾਂ ਦੀ ਇੱਜ਼ਤ ਕਰੀਏ। ਤੇ ਭੈਣਾਂ ਬਹੁਤ ਬੈਠੀਆਂ, ਇਹਨਾਂ ਨੂੰ ਤੇ ਮੈਂ ਇੱਕੋ ਹੀ ਬੇਨਤੀ ਕਰੂੰਗਾ, ਗੁਰੂ ਨਾਨਕ ਨੇ ਤੁਹਾਨੂੰ ਬਹੁਤ ਮਾਣ ਦਿੱਤਾ ਹੈ। ਜਦੋਂ ਗੁਰੂ ਨਾਨਕ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜਮੇ ਰਾਜਾਨ, ਇਹ ਮੇਰੀਆਂ ਮਾਵਾਂ ਤੇ ਭੈਣਾਂ ਚਾਹਣ ਤਾਂ ਕੋਈ ਬੱਚਾ ਪਤਿਤ ਨਹੀਂ ਹੋਵੇਗਾ। ਇਹ ਜਦੋਂ ਬੱਚੇ ਦਾ ਜੂੜਾ ਕਰਨ, ਕੇਸਾਂ ਦੇ ਵਿੱਚ ਕੰਘਾ ਕਰਨ, ਇਹ ਬੱਚੇ ਨੂੰ ਦੱਸਣ, ਇਹਨਾਂ ਕੇਸਾਂ ਲਈ ਭਾਈ ਤਾਰੂ ਸਿੰਘ ਸ਼ਹੀਦ ਹੋ ਗਿਆ ਸੀ। ਇਹ ਦੱਸਣ, ਇਹ ਕੇਸ ਰੱਖਣੇ ਗੁਰੂ ਦਾ ਹੁਕਮ ਹੈ। ਛੋਟੇ ਛੋਟੇ ਬੱਚਿਆਂ ਦੇ ਮੈਂ ਕੇਸ ਕੱਟੇ ਵੇਖਦਾ ਵਾਂ। ਜੇ ਮਾਂ ਚਾਹਵੇ ਬੱਚਿਆਂ ਦੇ ਕੇਸ ਸਾਬਤ ਕਰੇ, ਬੱਚੇ ਨੂੰ ਪਿਆਰ ਦੇ ਨਾਲ ਸਿੱਖੀ ਦੀਆਂ ਬਾਤਾਂ ਪਾਵੇ, ਸਾਖੀਆਂ ਦੱਸੇ, ਤਾਂ ਸਾਡੇ ਵਿੱਚੋਂ ਕੋਈ ਸਿੱਖੀ ਤੋਂ, ਸਾਡੇ ਚੋਂ ਕੋਈ ਸਿੱਖੀ ਨਹੀਂ ਕੱਢ ਸਕਦਾ। ਅੱਜ ਲੋੜ ਹੈ ਆਪੋ ਆਪਣੇ ਫਰਜ਼ਾਂ ਨੂੰ ਸਮਝੀਏ, ਆਪੋ ਆਪਣੇ ਫਰਜ਼ਾਂ ਦੀ ਪੂਰਤੀ ਕਰਦਿਆਂ ਗੁਰਸਿੱਖੀ ਦੇ ਵਿੱਚ ਪਰਪੱਕ ਹੋਈਏ। ਜਿਹੜੀ ਲਹਿਰ ਚਲਾਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ।